ਉਹ ਹੈਪੀ ਬਰਥਡੇ ਵੀ ਮੁੰਡਿਆ।
Thank you ਬਈ, thank you.
ਹੋਰ ਫਿਰ ਕਿਵੇਂ ਤਿਆਰ ਹੋਇਆ ਫਿਰ ਤਾਂ ਸਵੇਰੇ ਸਵੇਰੇ?
ਅਸਲ 'ਚ ਮੈਂ ਚੱਲਿਆ ਸੀਗਾ ਸ਼ਹਿਰ, ਕੁਛ ਖਾਣ ਪੀਣ ਨੂੰ ਲੈ ਆਊਂ, ਨਾਲੇ ਡੀਜੇ ਨੂੰ ਕਹਿ ਆਊਂ ਸ਼ਾਮ ਨੂੰ ਪਾਰਟੀ ਕਰਦੇ ਆਂ।
ਹਾਂ ਹਾਂ, ਕਰ ਲਾਂਗੇ ਪਾਰਟੀ, ਕਿਹੜੀ ਗੱਲ ਹੈ।
ਤੇ ਇੱਕ ਗੱਲ ਹੋਰ, ਮੇਰੇ ਨਾਲ ਦੋਸਤ ਆ ਚਾਲੀ ਪੰਜਾਹ ਜਾਣੇ, ਮੈਂ ਤੁਹਾਨੂੰ ਨੰਬਰ ਸੈਂਡ ਕਰ ਦਿੰਦਾ ਉਹਨਾਂ ਦੇ, ਤੁਸੀਂ ਇਕੱਲੇ ਇਕੱਲੇ ਨੂੰ ਫੋਨ ਲਾ ਕੇ ਕਹਿ ਦਿਓ ਮੈਨੂੰ ਹੋਰ ਵੀ ਕੰਮ ਆ। ਨਾਲੇ ਇੱਕ ਗੱਲ ਯਾਦ ਰੱਖਿਓ, ਇੱਕ ਵੀ ਬੰਦਾ ਮਿਸ ਨਹੀਂ ਹੋਣਾ ਚਾਹੀਦਾ।
ਚਾਲੀ ਪੰਜਾਹ ਜਾਣੇ? ਨਾ ਇੰਨੇ ਜਾਣਿਆਂ ਤੋਂ ਕੀ ਕਰਾਉਣਾ ਹੈ?
ਲੈ ਯਾਰ ਦੋਸਤ ਆ ਮੇਰੇ, ਡੀਜੇ ਤੇ ਨੱਚਣਗੇ, ਖਰੂ ਪਾਉਣਗੇ।
ਯਾਰ ਦੋਸਤ ਖਾਸ ਤਾਂ ਪੰਜ ਸੱਤ ਹੀ ਹੁੰਦੇ ਨੇ, ਤੂੰ ਉਹਨਾਂ ਨੂੰ ਬੁਲਾ ਲੈ।
ਮੇਰੇ ਤਾਂ ਸਾਰੇ ਯਾਰ ਦੋਸਤ ਹੀ ਖਾਸ ਨੇ, ਚਾਹੇ ਹੁਣ ਚਾਲੀ ਤੇ ਚਾਹੇ ਹੁਣ ਪੰਜਾਹ। ਤੁਸੀਂ ਕਾਹਦੀ ਫਿਕਰ ਕਰਦੇ ਹੋ?
ਵੇ ਕਰਨ, ਗੱਲ ਫਿਕਰ ਦੀ ਨਹੀਂ, ਗੱਲ ਇਹ ਹੈ ਵੀ ਸਾਨੂੰ ਪਤਾ ਹੋਣਾ ਚਾਹੀਦਾ ਭੀੜ ਪਈ ਤੇ ਸਾਡੇ ਨਾਲ ਕੌਣ ਖੜਦਾ ਹੈ। ਉਹਨਾਂ ਉਹਨਾਂ ਨੂੰ ਬੁਲਾ ਲੈਣਾ ਚਾਹੀਦਾ।
ਭੀੜ ਪਵੇ ਤਾਂ ਸਹੀ, ਸਾਰੇ ਮੇਰੇ ਨਾਲ ਖੜਨਗੇ, ਮੈਨੂੰ ਮਾਣ ਆ ਮੇਰੇ ਯਾਰਾਂ ਤੇ।
ਉਹ ਕਾਹਨੂੰ ਮੁੰਡੇ ਨੂੰ ਨਿਰਾਸ਼ ਕਰਦੇ ਹੋ? ਕੋਈ ਗੱਲ ਨਹੀਂ, ਮੈਂ ਸਾਰਿਆਂ ਨੂੰ ਫੋਨ ਕਰ ਦੂੰ। ਤੂੰ ਸ਼ਹਿਰ ਜਾ ਤੇ ਜੋ ਸਮਾਨ ਲੈ ਕੇ ਆਉਣਾ ਲੈ ਕੇ ਆ। ਉਹ ਹਾਂ ਬਈ, ਆ ਗਿਆ ਕਹਿ ਡੀਜੇ ਵਾਲੇ ਨੂੰ?
ਹਾਂ ਕਹਿ ਆਇਆ। ਤੁਸੀਂ ਮੇਰੇ ਯਾਰਾਂ ਦੋਸਤਾਂ ਨੂੰ ਫੋਨ ਨਹੀਂ ਲਾਇਆ? ਹਜੇ ਤੱਕ ਕੋਈ ਵੀ ਨਹੀਂ ਆਇਆ।
ਆਏ ਆ, ਆਏ ਆ ਤੇਰੇ ਦੋਸਤ। ਆ ਜਾਓ ਮੁੰਡਿਓ।
ਮੁਬਾਰਕਾਂ ਬਈ ਕਰਨ, ਤੈਨੂੰ ਜਨਮ ਦਿਨ ਦੀਆਂ।
Thank you by, thank you.
ਵਧਾਈਆਂ ਹੋਣ ਬਾਈ।
Thank you ਵੀਰੇ, thank you. ਮੈਂ ਤਾਂ ਤੁਹਾਨੂੰ ਮੇਰੇ ਪੰਜਾਹ ਦੋਸਤਾਂ ਨੂੰ ਫੋਨ ਕਰਨ ਵਾਸਤੇ ਕਿਹਾ ਸੀ ਤੇ ਤੁਸੀਂ ਇਕੱਲੇ ਇਹਨਾਂ ਨੂੰ ਹੀ ਬੁਲਾਇਆ, ਬਾਕੀਆਂ ਨੂੰ ਨਹੀਂ ਕੀਤਾ।
ਕੀਤਾ ਸੀ, ਮੈਂ ਤਾਂ ਸਾਰਿਆਂ ਨੂੰ ਫੋਨ ਕੀਤਾ ਸੀ, ਪਰ ਕੀਤਾ ਸੀ ਆਪਦੇ ਤਰੀਕੇ ਨਾਲ।
ਆਪਦੇ ਤਰੀਕੇ ਨਾਲ?
ਹਾਂਜੀ ਪੁੱਤ, ਕਿਵੇਂ ਹੋ? ਇੱਕ ਮਿੰਟ ਯਾਰ। ਓਏ ਆ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ, ਜੱਸਾ ਬੋਲਦਾ?
ਹਾਂਜੀ ਬਾਈ।
ਮੈਂ ਨਾ ਕਰਨ ਦਾ ਭਰਾ ਬੋਲਦਾ। ਉਹ ਨਾ ਬਿਮਾਰ ਸੀ, ਉਹਨੂੰ ਹਸਪਤਾਲ ਲੈ ਕੇ ਜਾਣਾ ਸੀ।
ਬਾਈ ਮੈਂ ਤਾਂ ਘਰਦਿਆਂ ਦੇ ਬਹੁਤ ਜ਼ਰੂਰੀ ਕੰਮ ਬੈਠਾ, ਮੈਂ ਨਹੀਂ ਆ ਸਕਦਾ ਤੁਹਾਡੇ ਨਾਲ ਜੀ।
ਹੈਲੋ।
ਹੈਲੋ ਨਵ, ਯਾਰ ਮੈਂ ਕਰਨ ਦਾ ਭਰਾ ਬੋਲਦਾ, ਉਹਨੂੰ ਹਸਪਤਾਲ ਲੈ ਕੇ ਜਾਣਾ, ਬਿਮਾਰ ਆ ਉਹ।
ਮੈਂ ਤਾਂ ਯਾਰ ਕਿਤੇ ਕੰਮ ਗਿਆ ਸ਼ਹਿਰ, ਮੇਰੇ ਤੋਂ ਨਹੀਂ ਆਉਣਾ, ਮੈਂ ਲੇਟ ਹੋ ਜਾਣਾ ਹੁੰਦੇ। ਕੀ ਆ ਯਾਰ, ਸੌਣ ਵੀ ਨਹੀਂ ਦਿੰਦੇ ਚੱਜ ਨਾਲ।
ਹੈਲੋ ਸੀਰੇ, ਮੈਂ ਕਰਨ ਦਾ ਭਰਾ ਬੋਲਦਾ।
ਹੈਲੋ। ਹਾਂਜੀ ਬਾਈ, ਦੱਸੋ।
ਉਹਨੂੰ ਹਸਪਤਾਲ ਲੈ ਕੇ ਜਾਣਾ ਸੀ।
ਨਾ ਬਾਈ ਯਾਰ, ਮੇਰੇ ਕੋਲ ਟਾਈਮ ਹੈ ਨਹੀਂ ਯਾਰ, ਖੇਤ ਨੂੰ ਪਾਣੀ ਲਾਉਣਾ।
ਹੈਲੋ ਗੁਰੀ,
ਹਾਂਜੀ, ਕੌਣ?
ਮੈਂ ਕਰਨ ਦਾ ਭਰਾ ਬੋਲਦਾ।
ਹਾਂਜੀ ਹਾਂਜੀ ਬਾਈ।
ਉਹਨੂੰ ਹਸਪਤਾਲ ਲੈ ਕੇ ਜਾਣਾ ਸੀ।
ਮੈਂ ਹੁਣੇ ਆ ਗਿਆ।
ਆ ਜਾ ਆ ਜਾ।
ਹੈਲੋ।
ਹੈਲੋ ਲਵੀ।
ਹਾਂਜੀ ਹਾਂਜੀ ਭਾਜੀ।
ਯਾਰ ਕਰਨ ਬਿਮਾਰ ਆ, ਉਹਨੂੰ ਹਸਪਤਾਲ ਲੈ ਜਾਣਾ ਸੀ।
ਮੈਂ ਹੁਣੇ ਆ ਗਿਆ ਜੀ, ਮੈਂ ਆ ਗਿਆ, ਹੁਣੇ ਆ ਗਿਆ।
ਹਾਂ ਲਿਆ ਗੱਡੀ ਲਿਆ, ਠੀਕ ਆ ਠੀਕ ਆ, ਆ ਜਾ। ਹੁਣ ਤਾਂ ਸਾਰੀ ਮੰਡੀਰ ਨੂੰ ਕੀਤੇ ਸੀ, ਪਰ ਵਿੱਚੋਂ ਨਿਕਲੇ ਯਾਰ ਤੇਰੇ ਬਸ ਆਹ ਦੋ।
ਬਾਈ ਯਾਰ ਆ ਇਹ ਸਾਡਾ, ਨਾਲ ਤਾਂ ਖੜਨਾ ਹੀ ਸੀ।
ਨਾਲੇ ਜੋ ਕਿ ਔਖੇ ਵੇਲੇ ਯਾਰ ਨਾਲ ਨਾ ਖੜੇ, ਲੱਖ ਲਾਹਨਤ ਇਹੋ ਜਿਹੀ ਯਾਰੀ ਦੇ।
ਕਿਉਂ ਆਈ ਸਮਝ? ਡੀਜੇ ਤੇ ਨੱਚਣ ਵਾਲੀ ਮੰਡੀਰ ਤਾਂ ਜਿੰਨੀ ਮਰਜ਼ੀ ਇਕੱਠੀ ਕਰ ਲਓ, ਪਰ ਨਾਲ ਖੜਨ ਵਾਲੇ ਯਾਰ ਦੋ ਚਾਰ ਹੀ ਹੁੰਦੇ ਆ। ਲੈ ਲੱਭ ਕੇ ਦੇਤੇ ਤੈਨੂੰ ਤੇਰੇ ਅਸਲੀ ਯਾਰ, ਕਰ ਇਹਨਾਂ ਨਾਲ ਬਰਥਡੇ ਇੰਜੋਏ।